ਬਾਈ ਜੀ, ਇਹ ਐਨ ਐਚ ਚੁਤਾਲੀ ਆ, ਜੰਮੂ ਸ਼੍ਰੀਨਗਰ ਰੋਡ। ਇਹ ਅਡਾਨੀਆਂ ਨੂੰ ਹੁਣ ਕਾਮਯਾਬ ਕਰਨ ਵਾਸਤੇ ਸਾਰੇ ਟਰੱਕ ਇਹਨਾਂ ਨੇ ਰੋ- ਰੋਕਤੇ ਨੇ। ਤੇ ਆਹ ਦੇਖ ਲਓ ਤੁਸੀਂ, ਕਾਨਵਾਈ ਚੱਲ ਰਹੀ ਆ। ਜੇ ਤਾਂ ਹਜ਼ਾਰ ਹਜ਼ਾਰ ਤੋਂ ਪੰਜ ਪੰਜ ਹਜ਼ਾਰ ਰੁਪਈਆ ਜਿਵੇਂ ਜਿਵੇਂ ਗੱਡੀ ਦਿੰਦੀ ਆ, ਤਾਂ ਉਹ ਗੱਡੀ ਨਿਕਲ ਰਹੀ ਹੈ ਜੀ। ਬਾਕੀ ਸਾਰੀਆਂ ਗੱਡੀਆਂ ਖੜੀਆਂ ਨੇ, ਕੋਈ ਅਨਾਜ ਵਾਲੀ ਗੱਡੀ ਆ। ਆ ਆਪਣੀ ਅੰਮ੍ਰਿਤਸਰ ਦੀਆਂ, ਅਟਾਰੀ ਦੀਆਂ ਗੱਡੀਆਂ ਨੇ, ਸੰਧੂ ਟਰਾਂਸਪੋਰਟ ਦੀਆਂ। ਇਹਨਾਂ 'ਚ ਪਿਆਜ਼ ਭਰਿਆ ਹੋਇਆ, ਨਾਸਕੋਂ ਭਰ ਕੇ ਆਈਆਂ ਹੋਈਆਂ ਨੇ ਜੀ। ਕੱਚੇ ਮਾਲ ਵਾਲੀ ਕੋਈ ਵੀ ਗੱਡੀ ਜਾਣ ਨਹੀਂ ਦੇ ਰਹੇ ਬਾਈ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅੱਜ ਚਾਰ ਪੰਜ ਦਿਨ ਹੋ ਗਏ, ਰੋਜ਼ ਟ੍ਰੇਨ ਭਰ ਰਹੀ ਆ ਅਡਾਨੀਆਂ ਦੀ। ਡੇਲੀ ਵਾਂਗੂ ਟ੍ਰੇਨਾਂ ਭਰ ਭਰ ਆ ਰਹੀਆਂ ਨੇ। ਵਿੱਚੇ ਤਾਂ ਇਹਨਾਂ ਨੇ ਕਿਸਾਨ ਮਾਰਤੇ ਜੀ, ਜਿਹੜੇ ਕਸ਼ਮੀਰ ਦੇ ਕਿਸਾਨ ਸੀ, ਜਮਾਂ ਹੀ ਖਤਮ ਕਰਤੇ ਜੀ ਉਹ। ਠੀਕ ਆ, ਟਰੱਕਾਂ ਵਾਲੇ ਵੀ ਅੱਜ ਦੇਖ ਲਓ ਤੁਸੀਂ, ਬਾਈ ਬਾਈ ਤੇਈ ਤੇਈ ਦਿਨ ਤੋਂ ਗੱਡੀਆਂ ਇਹ ਆਪਣੇ ਕਾਨਵਾਈ ਦੇ ਵਿੱਚ ਖੜੀਆਂ ਨੇ। ਸਾਰਾ ਇਹਨਾਂ ਦਾ ਸਮਾਨ ਖਰਾਬ ਹੋ ਗਿਆ ਤੇ ਨਾ ਗੱਡੀਆਂ ਨੂੰ ਕੋਈ ਭਾੜਾ ਮਿਲਣਾ। ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ, ਇਹ ਵੀਡੀਓ ਪੂਰੀ ਦੁਨੀਆ 'ਚ ਜਾਣੀ ਚਾਹੀਦੀ ਆ ਵੀ ਕਿਸ ਤਰ੍ਹਾਂ ਧੱਕਾ ਹੋ ਰਿਹਾ ਟਰਾਂਸਪੋਰਟ ਡਿਪਾਰਟਮੈਂਟ ਨਾਲ। ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਬਣ ਰਿਹਾ ਜੀ। ਇਹ ਕਿੱਥੋਂ ਕਿਸ਼ਤਾਂ ਭਰਨਗੇ ਬਾਈ ਜੀ? ਬਾ ਹੁਣ ਤੁਹਾਡੇ ਤੇ ਉਮੀਦਾਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਹ ਬਾਹਰਲੀਆਂ ਸਰਕਾਰਾਂ ਤੱਕ ਵੀ ਵੀਡੀਓ ਪਹੁੰਚਾਓ ਵੀ ਸਾਡੇ ਨਾਲ ਇਹ ਧੱਕਾ ਹੁੰਦਾ।